ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਵਾਰਡ ਨੰਬਰ ਛੇ ਦੇ ਵਿੱਚ, ਜਿੱਥੇ ਕਿ ਅਹ, ਉਦਘਾਟਨ ਕੀਤਾ ਗਿਆ Sewerage ਦਾ ਨਾਲ ਇੰਟਰਲੌਕ ਟਾਇਲ ਦਾ। ਸਾਡੇ ਨਾਲ ਇਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਵਿਧਾਇਕ ਰਾਜਾ ਜਸਵੀਰ ਸਿੰਘ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਕੀ ਕਹਿਣਾ ਜੀ ਸਰ, ਪਹਿਲੇ ਤਾਂ ਦੈਨਿਕ ਸਵੇਰਾ?
Thank you so much. ਅੱਜ ਅਸੀਂ ਵਾਰਡ ਨੰਬਰ ਛੇ ਦੇ ਵਿੱਚ ਖੜੇ ਹਾਂ, ਜਿੱਥੋਂ ਮੇਰੀ ਭੈਣ ਐਮਸੀ ਹੈ, ਔਰ ਇੱਥੇ ਤਿੰਨ ਗਲੀਆਂ ਸੀ, ਬਹੁਤ ਲੰਮੇ ਸਮੇਂ ਤੋਂ ਡਿਮਾਂਡ ਸੀਗੀ ਲੋਕਾਂ ਦੀ। ਕੁਝ ਟੈਕਨੀਕਲ ਪ੍ਰੋਬਲਮ ਕਰਕੇ ਹੈ ਜਲਦੀ ਨਹੀਂ ਹੋ ਸਕਿਆ, ਪਰ ਅੱਜ ਅਸੀਂ ਫਾਈਨਲੀ ਸਾਰਾ ਕੁਝ ਕਰਕੇ ਇਹਦਾ ਕੰਮ ਸਟਾਰਟ ਕਰਵਾਤਾ ਔਰ ਇਹਦੀ ਕਾਸਟ ਤਕਰੀਬਨ Sewerage ਦੀ ਤਾਂ ਸ਼ੜ ਇਹ ਗਲੀ ਬਣਨੇ ਦੀ ਵਾਟਰ ਸਪਲਾਈ ਵੀ ਨਾਲ ਹੈ, ਔਰ ਜਿਹਦੀ ਕਾਸਟ ਮੇਰੇ ਖਿਆਲ ਚੌਵੀ ਲੱਖ ਤੋਂ ਲੈ ਕੇ ਅਠਾਈ ਤੱਕ ਚਲੇ ਜਾਣੀ ਹੈ, ਕਿਉਂਕਿ ਜਿਹੜਾ ਵਾਟਰ ਸਪਲਾਈ ਦੇ ਉਹ ਹੱਲੇ ਅਸੀਂ ਇਨਕਲੂਡ ਨਹੀਂ ਪੈਸੇ ਕੀਤੇ। ਤਾਂ ਇਹ ਅਸੀਂ ਤਕਰੀਬਨ ਇਹਨਾਂ ਨੂੰ ਤਿੰਨ ਕੁ ਮਹੀਨੇ ਦਾ, ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਵਿੱਚ ਬਣਾ ਕੇ ਇਹਨਾਂ ਦੇ ਹਵਾਲੇ ਕਰ ਦਿੱਤਾ।
ਠੀਕ ਹੈ ਸਰ, ਇਹ ਦੇਖਿਆ ਜਾਏ ਪਹਿਲੇ ਵੀ ਇਸ ਗਲੀ ਦਾ ਉਦਘਾਟਨ ਹੋਇਆ ਸੀ, ਉਹਦਾ ਕੀ ਕਾਰਨ ਰਹਿ ਚੁੱਕਿਆ ਜਿਹੜਾ?
ਉਹ ਉਦਘਾਟਨ ਹੋਇਆ ਸੀ, ਪਹਿਲਾਂ ਡਿਮਾਂਡ ਸੀਗੀ ਲੋਕਾਂ ਦੀ ਕਿ ਇਹਨੂੰ ਬਣਾਇਆ ਜਾਵੇ, ਔਰ ਜਦੋਂ ਫਾਈਂਡ ਆਊਟ ਕੀਤਾ ਇਹਦੇ ਥੱਲੇ ਪਹਿਲਾਂ Sewerage ਨਹੀਂ ਸੀਗਾ ਪਿਆ, ਤਾਂ ਸਾਡੀ ਇੱਕ ਕੋਸ਼ਿਸ਼ ਆ ਵੀ ਪਹਿਲਾਂ Sewerage ਪੈ ਜਾਵੇ, ਫੇਰ ਹੀ ਉੱਤੋਂ ਦੀ ਸੜਕ ਬਣਾਈ ਜਾਵੇ। ਨਹੀਂ ਤਾਂ ਹੁੰਦਾ ਕੀ ਆ, ਪਹਿਲਾਂ ਆਪਾਂ ਸੜਕ ਬਣਾ ਦਿੰਦੇ ਆ, ਫਿਰ ਉਹਨੂੰ ਛੇ ਕੁ ਮਹੀਨੇ ਬਾਅਦ ਪੁੱਟ ਦਿੰਦੇ ਆ ਵੀ ਹੁਣ ਜੀ Sewerage ਪਏਗਾ, ਤੇ ਇਸ ਕਰਕੇ ਕੰਮ ਥੋੜਾ ਲੇਟ ਹੋ ਗਿਆ ਸੀ।
ਕਿੰਨਾ ਕੁ ਟਾਈਮ ਬਾਉਂਡ ਆ ਸਰ, ਕਿੰਨੇ ਟਾਈਮ ਦਾ?
ਚਾਰ ਮਹੀਨਿਆਂ ਦੇ ਵਿੱਚ ਵਿੱਚ।
ਇਸ ਨੂੰ ਵਿਧਾਇਕ ਜਸਵੀਰ ਸਿੰਘ ਰਾਜਾ ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਇਹ ਆ ਤਿੰਨ ਤੋਂ ਚਾਰ ਮਹੀਨੇ ਦਾ ਕੰਪਲੀਟ ਹੋ ਜਾਊਗਾ, ਕਰੀਬ ਪੱਚੀ ਤੋਂ ਅਠਾਈ ਲੱਖ ਰੁਪਏ ਦੀ ਜਿਹੜੀ ਇਹਦੀ ਲਾਗਤ ਆਣੀ ਹੈ। ਦੈਨਿਕ ਸਵੇਰਾ ਲਈ ਟਾਂਡਾ ਅੜਮੜ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ। ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਵਾਰਡ ਨੰਬਰ ਛੇ ਦੇ ਵਿੱਚ, ਜਿੱਥੇ ਕਿ ਅਹ, ਉਦਘਾਟਨ ਕੀਤਾ ਗਿਆ Sewerage ਦਾ ਨਾਲ ਇੰਟਰਲੌਕ ਟਾਇਲ ਦਾ। ਸਾਡੇ ਨਾਲ ਇਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਵਿਧਾਇਕ ਰਾਜਾ ਜਸਵੀਰ ਸਿੰਘ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਕੀ ਕਹਿਣਾ ਜੀ ਸਰ, ਪਹਿਲੇ ਤਾਂ ਦੈਨਿਕ ਸਵੇਰਾ?
Thank you so much. ਅੱਜ ਅਸੀਂ ਵਾਰਡ ਨੰਬਰ ਛੇ ਦੇ ਵਿੱਚ ਖੜੇ ਹਾਂ, ਜਿੱਥੋਂ ਮੇਰੀ ਭੈਣ ਐਮਸੀ ਹੈ, ਔਰ ਇੱਥੇ ਤਿੰਨ ਗਲੀਆਂ ਸੀ, ਬਹੁਤ ਲੰਮੇ ਸਮੇਂ ਤੋਂ ਡਿਮਾਂਡ ਸੀਗੀ ਲੋਕਾਂ ਦੀ। ਕੁਝ ਟੈਕਨੀਕਲ ਪ੍ਰੋਬਲਮ ਕਰਕੇ ਹੈ ਜਲਦੀ ਨਹੀਂ ਹੋ ਸਕਿਆ, ਪਰ ਅੱਜ ਅਸੀਂ ਫਾਈਨਲੀ ਸਾਰਾ ਕੁਝ ਕਰਕੇ ਇਹਦਾ ਕੰਮ ਸਟਾਰਟ ਕਰਵਾਤਾ ਔਰ ਇਹਦੀ ਕਾਸਟ ਤਕਰੀਬਨ Sewerage ਦੀ ਤਾਂ ਸ਼ੜ ਇਹ ਗਲੀ ਬਣਨੇ ਦੀ ਵਾਟਰ ਸਪਲਾਈ ਵੀ ਨਾਲ ਹੈ, ਔਰ ਜਿਹਦੀ ਕਾਸਟ ਮੇਰੇ ਖਿਆਲ ਚੌਵੀ ਲੱਖ ਤੋਂ ਲੈ ਕੇ ਅਠਾਈ ਤੱਕ ਚਲੇ ਜਾਣੀ ਹੈ।
ਕਿਉਂਕਿ ਜਿਹੜਾ ਵਾਟਰ ਸਪਲਾਈ ਦੇ ਉਹ ਹੱਲੇ ਅਸੀਂ ਇਨਕਲੂਡ ਨਹੀਂ ਪੈਸੇ ਕੀਤੇ। ਤਾਂ ਇਹ ਅਸੀਂ ਤਕਰੀਬਨ ਇਹਨਾਂ ਨੂੰ ਤਿੰਨ ਕੁ ਮਹੀਨੇ ਦਾ, ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਵਿੱਚ ਬਣਾ ਕੇ ਇਹਨਾਂ ਦੇ ਹਵਾਲੇ ਕਰ ਦਿੱਤਾ।
ਠੀਕ ਹੈ ਸਰ, ਇਹ ਦੇਖਿਆ ਜਾਏ ਪਹਿਲੇ ਵੀ ਇਸ ਗਲੀ ਦਾ ਉਦਘਾਟਨ ਹੋਇਆ ਸੀ, ਉਹਦਾ ਕੀ ਕਾਰਨ ਰਹਿ ਚੁੱਕਿਆ ਜਿਹੜਾ?
ਉਹ ਉਦਘਾਟਨ ਹੋਇਆ ਸੀ, ਪਹਿਲਾਂ ਡਿਮਾਂਡ ਸੀਗੀ ਲੋਕਾਂ ਦੀ ਕਿ ਇਹਨੂੰ ਬਣਾਇਆ ਜਾਵੇ, ਔਰ ਜਦੋਂ ਫਾਈਂਡ ਆਊਟ ਕੀਤਾ ਇਹਦੇ ਥੱਲੇ ਪਹਿਲਾਂ Sewerage ਨਹੀਂ ਸੀਗਾ ਪਿਆ। ਤਾਂ ਸਾਡੀ ਇੱਕ ਕੋਸ਼ਿਸ਼ ਆ ਵੀ ਪਹਿਲਾਂ Sewerage ਪੈ ਜਾਵੇ, ਫੇਰ ਹੀ ਉੱਤੋਂ ਦੀ ਸੜਕ ਬਣਾਈ ਜਾਵੇ। ਨਹੀਂ ਤਾਂ ਹੁੰਦਾ ਕੀ ਆ, ਪਹਿਲਾਂ ਆਪਾਂ ਸੜਕ ਬਣਾ ਦਿੰਨੇ ਆ, ਫਿਰ ਉਹਨੂੰ ਛੇ ਕੁ ਮਹੀਨੇ ਬਾਅਦ ਪੁੱਟ ਦਿੰਨੇ ਆ ਵੀ ਹੁਣ ਜੀ Sewerage ਪਏਗਾ, ਤੇ ਇਸ ਕਰਕੇ ਕੰਮ ਥੋੜਾ ਲੇਟ ਹੋ ਗਿਆ ਸੀ।
ਕਿੰਨਾ ਕੁ ਟਾਈਮ ਬਾਉਂਡ ਆ ਸਰ, ਕਿੰਨੇ ਟਾਈਮ ਦਾ?
ਚਾਰ ਮਹੀਨਿਆਂ ਦੇ ਵਿੱਚ ਵਿੱਚ। ਹਾਂ।
ਇਸ ਨੂੰ ਵਿਧਾਇਕ ਜਸਵੀਰ ਸਿੰਘ ਰਾਜਾ ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਇਹ ਆ ਤਿੰਨ ਤੋਂ ਚਾਰ ਮਹੀਨੇ ਦਾ ਕੰਪਲੀਟ ਹੋ ਜਾਊਗਾ, ਕਰੀਬ ਪੱਚੀ ਤੋਂ ਅਠਾਈ ਲੱਖ ਰੁਪਏ ਦੀ ਜਿਹੜੀ ਇਹਦੀ ਲਾਗਤ ਆਣੀ ਹੈ। Dainik Savera ਲਈ ਟਾਂਡਾ ਅੜਮੜ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ।